ਬਾਬਾ ਦੀਪ ਸਿੰਘ ਜੀ ਦੀਆਂ ਰਹਿਮਤਾਂ ਦੇ ਨਾਲ ਜੁੜਿਆ ਇੱਕ ਐਸਾ ਕਿੱਸਾ ਜਿਹੜਾ ਸੁਣ ਕੇ ਤੁਹਾਡਾ ਮਨ ਇੰਨਾ ਮਜ਼ਬੂਤ ਹੋ ਜਾਏਗਾ ਕਿ ਤੁਸੀਂ ਅੱਗੇ ਤੋਂ ਕਦੀ ਡਰੋਗੇ ਹੀ ਨਹੀਂ। ਇੱਕ ਲੜਕੀ ਸੀ ਜੋ ਵਿਦੇਸ਼ ਦੇ ਵਿੱਚ ਕੰਮ ਕਰਦੀ ਸੀ ਤੇ ਉਹਦੀ ਰਾਤ ਦੀ ਸ਼ਿਫਟ ਲੱਗਦੀ ਸੀ। ਤੇ ਇੱਕ ਵਾਰ ਜਦੋਂ ਉਹ ਜ਼ਿਆਦਾ ਲੇਟ ਹੋ ਕੇ ਆਪਣੀ ਸ਼ਿਫਟ ਤੋਂ ਘਰ ਆਉਂਦੀ ਸੀ ਤਾਂ ਉੱਥੇ ਕੁਝ ਚੋਰ ਬਦਮਾਸ਼ ਖੜ੍ਹੇ ਸੀ ਜਿਹੜੇ ਲੁੱਟ ਖੋਹ ਕਰਨਾ ਚਾਹੁੰਦੇ ਸੀ, ਜਿਨ੍ਹਾਂ ਦੇ ਹੱਥਾਂ 'ਚ ਹਥਿਆਰ ਵੀ ਸੀ। ਇਹ ਦੇਖ ਕੇ ਕੁੜੀ ਦਾ ਮਨ ਜਦੋਂ ਸਹਿਮ ਗਿਆ ਤਾਂ ਉਹਨੇ ਮਨ ਦੇ ਵਿੱਚ ਹੀ ਬਾਬਾ ਦੀਪ ਸਿੰਘ ਨੂੰ ਯਾਦ ਕਰਨਾ ਸ਼ੁਰੂ ਕਰ ਲਿਆ ਕਿ ਬਾਬਾ ਜੀ ਮੈਨੂੰ ਬਚਾ ਲਓ। ਬਸ ਇੰਨੀ ਕਹਿਣ ਦੀ ਦੇਰ ਸੀ ਤੇ ਇੱਕ ਐਸਾ ਕਰਿਸ਼ਮਾ ਵਾਪਰਿਆ ਕਿ ਜਦੋਂ ਲੜਕੀ ਨੇ ਅੱਖਾਂ ਖੋਲ੍ਹੀਆਂ ਤਾਂ ਉਹਨੂੰ ਅੱਗੇ ਕੁਝ ਵੀ ਨਜ਼ਰ ਨਹੀਂ ਆਇਆ, ਪੂਰਾ ਰਾਹ ਖਾਲੀ ਸੀ। ਤੇ ਜਦੋਂ ਪੁਲਿਸ ਵੱਲੋਂ ਜਾਂਚ ਪੜਤਾਲਾਂ ਤੋਂ ਬਾਅਦ ਉਹ ਬਦਮਾਸ਼ਾਂ ਨੂੰ ਫੜਿਆ ਗਿਆ ਤੇ ਉਹਨਾਂ ਤੋਂ ਪੁੱਛਿਆ ਗਿਆ ਕਿ ਜੇ ਚੋਰੀ ਕਰਨ ਆਏ ਸੀ ਤੇ ਫਿਰ ਇੱਕਦਮ ਫਿਰ ਵਾਪਸ ਕਿਉਂ ਚਲੇ ਗਏ, ਤਾਂ ਉਹਨਾਂ ਦੇ ਜਵਾਬ ਸੁਣ ਕੇ ਰੋਂਗਟੇ ਖੜ੍ਹੇ ਹੋ ਜਾਣਗੇ ਕਿ ਉਸ ਲੜਕੀ ਦੇ ਪਿੱਛੇ ਉਹਨਾਂ ਨੂੰ ਬਜ਼ੁਰਗ ਬਾਬਾ ਜੀ ਦਿਖੇ ਆ ਜਿਨ੍ਹਾਂ ਨੇ ਹੱਥ 'ਚ ਖੰਡਾ ਫੜਿਆ ਤੇ ਉਹਨਾਂ ਦੇ ਆਸੇ-ਪਾਸੇ ਇੰਨੀਆਂ ਸ਼ਕਤੀਆਂ ਜਿਹੜੀਆਂ ਵੇਖ ਕੇ ਉਹ ਚੋਰ ਇੰਨਾ ਕੁ ਡਰ ਗਏ ਕਿ ਉੱਥੋਂ ਭੱਜ ਹੀ ਗਏ। ਸੋ ਵਿਸ਼ਵਾਸ ਦੀਆਂ ਗੱਲਾਂ, ਜਦੋਂ ਮੁਸ਼ਕਲ 'ਚ ਫਸਦੇ ਹੋ, ਮਾਲਕ ਨੂੰ ਯਾਦ ਕਰਦੇ ਹੋ ਤਾਂ ਮਾਲਕ ਉੱਥੇ ਹਮੇਸ਼ਾ ਆਉਂਦਾ। ਬਾਬਾ ਦੀਪ ਸਿੰਘ ਜੀ ਤਾਂ ਰਾਖਣਹਾਰ ਹੈ। ਬਾਬਾ ਜੀ ਕੋਲੋਂ ਤਾਂ ਮੌਤ ਵੀ ਡਰਦੀ ਹੈ। ਮਰਨ ਦੇ ਕੰਢੇ ਤੇ ਵੀ ਬੰਦਾ ਪਿਆ ਹੋਵੇ, ਜਿਹੜਾ ਬਾਬਾ ਦੀਪ ਸਿੰਘ ਨੂੰ ਯਾਦ ਕਰ ਲੈਂਦਾ ਨਾ, ਬਾਬਾ ਜੀ ਉਹ ਵੀ ਟਾਲ ਦਿੰਦੇ ਆ। ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਸੱਚੇ ਮਨ ਨਾਲ ਬਾਬਾ ਦੀਪ ਸਿੰਘ ਅੱਗੇ ਜਾ ਕੇ ਅਰਦਾਸ ਕਰੋ, ਕੋਈ ਤਕਲੀਫ ਨਹੀਂ ਰਹਿਣੀ ਜ਼ਿੰਦਗੀ 'ਚ, ਸਾਰੇ ਡਰ ਖਤਮ ਹੋਏ ਨੇ ਤੁਹਾਡੇ।